ਇਹਦਾ ਮਤਲਬ ਸਰ ਆਪਾਂ ਆਪਾਂ ਇਹਦਾ ਮਤਲਬ ਹਿੰਸਕ ਕਰਨਾ ਚਾਹੁੰਦੇ, ਇੱਥੇ ਤਾਂ ਖੜੇ ਹੋ, ਇਹੀ ਕਾਰਨ ਆ ਨਾ। ਕਾਨਫਰੰਸ ਅੱਜ ਪਹਿਲਾਂ ਮੀਟਿੰਗ ਹੋਈ ਦੋਨਾਂ ਫੋਰਮਾਂ ਦੀ ਚੰਡੀਗੜ੍ਹ ਕਿਸਾਨ ਭਵਨ 'ਚ। ਹੁਣੇ ਥੋੜ੍ਹੀ ਦੇਰ ਪਹਿਲਾਂ ਪ੍ਰੈਸ ਕਾਨਫਰੰਸ ਹੋਈ ਹੈ। ਉਸ ਪ੍ਰੈਸ ਕਾਨਫਰੰਸ 'ਚ ਸਾਡੇ ਸੀਨੀਅਰ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ, ਜਿੰਨੇ ਵੀ ਨਾਲ ਹੋਰ ਕਿਸਾਨ ਨੇਤਾ ਸੀ, ਸਾਰਿਆਂ ਨੇ ਸਾਰੀ ਪ੍ਰੈਸ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਹੈ ਕਿ ਜਿੰਨੀ ਦੇਰ ਤੱਕ ਹਰਿਆਣਾ ਸਰਕਾਰ ਰਸਤੇ ਨਹੀਂ ਖੋਲ੍ਹਦੀ ਸੀ, ਅੱਗੇ ਨਹੀਂ ਜਾਂਦੇ। ਜਦੋਂ ਰਸਤੇ ਖੁੱਲ੍ਹਣਗੇ, ਅਸੀਂ ਦਿੱਲੀ ਕੂਚ ਕਰਾਂਗੇ, ਕਿਉਂਕਿ ਸਾਡੀਆਂ ਮੰਗਾਂ ਦਿੱਲੀ ਨਾਲ ਹੈ, ਕੇਂਦਰ ਦੀ ਸਰਕਾਰ ਨਾਲ ਹੈ, ਦਿੱਲੀ ਜਾਵਾਂਗੇ। ਲੇਕਿਨ ਹੁਣ ਅੱਜ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ। ਅਸੀਂ ਡੱਬਵਾਲੀ ਖੜ੍ਹੇ ਹਾਂ, ਪੁਲ ਦੇ ਥੱਲੇ ਲੱਗਿਆ ਸੀ ਤੇ ਬਠਿੰਡਾ ਵਾਇਆ ਖਨੌਰੀ ਜਾਣਾ ਤੇ ਥੋੜ੍ਹਾ ਜਿਹਾ ਪੰਜ ਸੌ ਮੀਟਰ ਦਾ ਏਰੀਆ ਡੱਬਵਾਲੀ ਦਾ ਜਿਹੜਾ ਹਰਿਆਣੇ ਦਾ ਵਿੱਚ ਪੈਂਦਾ। ਮੈਂ ਹਰਿਆਣੇ ਤੋਂ ਹਾਂ, ਸਰਸੇ ਤੋਂ ਹਾਂ, ਹਰਿਆਣੇ ਦੇ ਸਾਰੇ ਸਾਥੀ ਜ਼ਿਆਦੇ ਨੇ, ਪੰਜਾਬ ਦੇ ਸਾਥੀ ਨੇ, ਤੇ ਇਹਨਾਂ ਨੂੰ ਅੱਗੇ ਪ- ਪੱਕੇ ਬੈਰੀਕੇਡ ਲਾ ਕੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਆਦੇਸ਼ ਸੀ ਉਹਨਾਂ ਨੂੰ ਛਿੱਕੇ ਟੰਗ ਕੇ ਤੇ ਅੱਗੇ ਪੁਲਿਸ ਨੇ ਰੋਕਤਾ। ਇਹ ਤਾਨਾਸ਼ਾਹੀ ਹੈ। ਤੇ ਇੱਕ ਬੰਨੇ ਸਰਕਾਰ ਕਹਿੰਦੀ ਵੀ ਰਸਤੇ ਕਿਸਾਨਾਂ ਨੇ ਬੰਦ ਕੀਤੇ ਆ। ਸਾਡੇ ਵਪਾਰੀ ਭਰਾ ਵੀ ਬੜਾ ਰੌਲਾ ਪਾਉਂਦੇ ਸੀ ਜੀ, ਸਾਡਾ ਵਪਾਰ ਫੇਲ ਹੋ ਗਿਆ ਜੀ, ਅਸੀਂ ਬਰਬਾਦ ਹੋ ਗਏ ਜੀ। ਹੁਣ ਸਾਡੇ ਵਪਾਰੀ ਭਰਾ ਵੀ ਆਉਣ ਨਾ ਸਾਹਮਣੇ, ਉਹ ਕਹਿੰਦਾ ਵੀ ਰਸਤੇ ਕਿਸਾਨਾਂ ਨੇ ਰੋਕੇ, ਇਹਨਾਂ ਨੇ ਰੋਕੇ ਆ, ਇਹਨਾਂ ਸਰਕਾਰਾਂ ਨੇ ਰੋਕੇ, ਭਾਜਪਾ ਸਰਕਾਰ ਨੇ ਰੋਕੇ, ਇਹਨਾਂ ਗੁੰਡਾ ਗੁੰਡਾਗਰਦੀ ਵਾਲੀ ਸਰਕਾਰ ਨੇ ਰੋਕੇ ਹੋਏ ਆ। ਉੱਥੇ ਹਮ ਸ਼ੰਭੂ ਮੋਰਚੇ ਤੇ ਵੀ ਆਏ ਸੀ ਕੋਈ ਇਹਨਾਂ ਦੇ ਆਮ ਆਦਮੀ ਦਾ ਰੇਤ ਮਾਫੀਆ ਵਾਲਾ ਇੱਕ ਇਹਦੇ ਕੁਝ ਉੱਥੋਂ ਵਾਲੇ ਆਏ ਸੀ, ਆ ਕੇ ਕਹਿੰਦੇ ਅੱਜ ਪਤਾ ਲੱਗਿਆ। ਪਹਿਲਾਂ ਤਾਂ ਮਾਨਯੋਗ ਹਾਈ ਕੋਰਟ ਨੇ ਕਲੀਅਰ ਕਰਤਾ ਕਿ ਰਸਤੇ ਹਰਿਆਣਾ ਸਰਕਾਰ ਨੇ ਰੋਕੇ ਹੋਏ ਆ, ਭਾਜਪਾ। ਹੁਣ ਹੋਰ ਕਲੀਅਰ ਕਰਤਾ। ਜਦੋਂ ਅਸੀਂ ਐਲਾਨ ਕੀਤਾ ਹੋਇਆ, ਇੱਥੇ ਲੱਖ ਸਾਥੀ ਬੈਠੇ ਆ ਸਾਡੇ ਮਾਨਯੋਗ ਅ, ਡੱਲੇਵਾਲ ਜੀ, ਉਹਨਾਂ ਦੀ ਜਥੇਬੰਦੀ ਦੇ ਬੀਕੇ ਜੀ ਸਿੱਧੂਪੁਰ ਦੇ ਬੈਠੇ ਹੋਏ ਆ। ਅਸੀਂ ਸੰਯੁਕਤ ਮੋਰਚੇ ਦਾ ਮੈਂ ਕੋਆਰਡੀਨੇਸ਼ਨ ਕਰਿਆ ਨਾਤੇ ਮੇਰੀ ਕੱਲ ਖਨੌਰੀ ਤੇ ਹੀ ਡਿਊਟੀ ਲਾਈ ਡੱਲੇਵਾਲ ਜੀ ਨੇ ਤੇ ਸਾਰੇ ਸੰਗਠਨਾਂ ਨੇ ਵੀ ਤੁਸੀਂ ਡੱਬਵਾਲੀ ਦਾ ਮੋਰਚਾ ਜਿਹੜਾ ਆਪਣਾ ਅਸੀਂ ਆਏ ਆ, ਤੇ ਅੱਜ ਤੁਸੀਂ ਹਾਲਾਤ ਦੇਖ ਲਏ ਆ ਵੀ ਫੇਰ ਪੁਲਿਸ ਅੱਗੇ। ਇਸ ਕਰਕੇ ਮੈਂ ਹੁਣੇ ਥੋੜ੍ਹੀ ਦੇਰ ਪਹਿਲਾਂ ਸਾਡੇ ਮਾਨਯੋਗ ਏਡੀਜੀਪੀ ਜੋ ਸੀਆਈਡੀ ਵਾਲੀ ਗੱਲ ਕੀਤੀ, ਫਿਰ ਮੀਟਿੰਗਾਂ 'ਚ ਬੈਠਾਂਗੇ, ਫਿਰ ਦੇਖਾਂ, ਫਿਰ ਹਰਿਆਣਾ ਸਰਕਾਰ ਨਾਲ ਮੀਟਿੰਗਾਂ ਵੀ ਹੋਣੀਆਂ। ਜਦੋਂ ਟੇਬਲ ਟਾਕ ਉਦੋਂ ਕਵਾਂਗੇ ਵੀ ਤੁਹਾਡਾ ਕੀ- ਤੁਸੀਂ ਇਹ ਗੱਲ ਅੱਗੇ ਪੁਲਿਸ ਕੇ ਬੈਰੀਕੇਡ ਲਗਾ ਦਿਓ, ਸਾਨੂੰ ਅੱਗੇ ਲਿਜਾਂਦੇ ਹੋਏ ਨਾਲ ਲੈ ਅਸੀਂ ਅਗਰ ਜਦੋਂ ਵੀ ਕਿਸੇ ਕੁਝ ਕਰੂਗਾ ਕਿ ਰਾਤ ਨੂੰ ਹਨੇਰੇ 'ਚ ਚੋਰੀ ਛਿਪੇ ਨਹੀਂ ਕਿਸਾਨ ਐਲਾਨ ਕੁਝ ਕਰੂਗਾ। ਇਸ ਕਰਕੇ ਅੱਜ ਅਸੀਂ ਤੇ ਬਹੁਤ ਜਿਹੜੀ ਇੱਕ ਸਰਕਾਰ ਦਾ ਤੇ ਐਸ ਡੱਬ ਜਿਹੜੀ ਇਹ ਹੈ ਨਹੀਂ ਵੀ ਕਰਾ ਰਿਹਾ ਤੇ ਇਹਨਾਂ ਨੂੰ ਰਸਤਾ ਵਾਲੇ ਨੂੰ ਅੱਗੇ ਭੇਜ ਦਿੱਤਾ ਜਾਵੇ।
ਇਹ ਅਦਾਲਤ ਦੁਆਰਾ ਜਿਹੜੀ ਹੈ ਰਿਸ਼ਤੇ ਬਾਵਜੂਦ ਵੀ ਜਿਵੇਂ ਤੁਸੀਂ ਸ਼ਾਂਤੀਪੂਰਵਕ ਹੀ ਆਪਦਾ ਕਰ ਰਹੇ ਹੋ।
ਬਿਲਕੁਲ ਦੇਖ ਸਕਦੇ ਹੋ, ਕਿਸਾਨ ਸ਼ਾਂਤ ਹੈ। ਗੋਲੀ ਚਲਾਈ ਤੇ ਸ਼ੁਭ ਪੰਜ ਲਈਆਂ, ਤੇਤੀ ਜ਼ਖਮੀ ਕੀਤੇ, ਕੁਝ ਲੱਖ ਦੇ ਜਿਨ੍ਹਾਂ ਦੇ ਦਿੱਲੀ ਗੈਸ ਚੜੀ ਸੀ, ਇਹਨਾਂ ਸਾਡੇ ਲਾਸ਼ਾਂ ਆਈਆਂ ਕਿਸਾਨਾਂ ਦੀਆਂ ਉੱਥੇ ਸ਼ੰਭੂ ਤੇ। ਤੇ ਇੱਕ ਬਹੁਤ ਸਖਤ ਦੋ ਦਿਨਾਂ ਦਾ ਸਾਥੀਆਂ ਨੇ ਲੋਕਲ ਜਿਹੜੀ ਮੀਟਿੰਗ ਕਰ ਪੂਰਾ ਭੇਜਿਆ, ਦੱਸਿਆ ਵੀ ਤਾਂ ਚੁੱਕ ਕੇ ਅਸੀਂ ਅੱਗੇ ਜਾਣਾ। ਫਿਰ ਵੀ ਅਗਰ ਇਹ ਸਰਕਾਰ, ਇਹਦਾ ਮਤਲਬ ਹੈ ਕਿ ਇਹ ਚਾਹੁੰਦੇ ਆ ਵੀ ਹੁਣ ਤੇ ਅਸੀਂ ਕੋਸ਼ਿਸ਼ ਕਰੀਏ, ਲੇਕਿਨ ਕਹਿੰਦਾ ਕਿਸਾਨ ਮੈਂ ਤੋਂ ਭਾਵ ਚੁੱਕਿਆ, ਕਦੇ ਵੀ ਗੋਲੀਆਂ ਮਾਰ ਸਕਦੇ ਕਿਤੇ ਜਾ ਰਿਹਾ। ਥੋੜੀ ਮੀਟਿੰਗ ਚ, ਉਸ ਮੀਟਿੰਗ ਤੋਂ ਬਾਅਦ ਉਹਨਾਂ ਫੋਰਮਾਂ ਵੱਲੋਂ ਐਲਾਨ ਉਹ ਉਹ ਕੀਤਾ ਜਾਊ, ਇਹ ਸਾਨੂੰ ਜਾਣਾ ਹੈ ਤੇ ਅੱਗੇ ਵਧਾਂਗੇ। ਜੇ ਕਿ ਪੰਜਾਬ ਰਸਤੇ ਜਾਣਾ, ਪੰਜਾਬ ਰਸਤੇ। ਦੂਸਰਾ ਮੈਂ ਤੁਹਾਨੂੰ ਇਹਦੀ ਨਾਲ ਮੇਰੀ ਗੱਲ ਹੋਈ ਆ, ਉਹ ਬਾਅਦ ਵਿੱਚ ਮੈਂ ਗੱਲ ਕਰ।